ਇਹਦੇ ਵਿੱਚ ਵੀ S O S ਵਾਲੀ ਲਾਈਟ ਹੈ ਔਰ ਵੱਡੀ ਗੱਲ, ਇਹਦੇ ਵਿੱਚ ਪਾਵਰ ਬੈਂਕ ਵੀ ਦਿੱਤਾ ਹੋਇਆ ਜੀ।
ਓਕੇ ਵੀਰੇ।
ਇਹਦੀ ਵੀ ਅੱਗੋਂ ਦੀ ਟੋਰਚ ਚੱਲਦੀ ਹੈ, ਬਹੁਤ ਵਧੀਆ। ਇਹ ਅੱਧਾ ਕਿਲੋਮੀਟਰ ਤੱਕ ਰੇਂਜ ਹੈ ਜੀ ਇਹਦੀ। ਓਰੀਜਨਲ ਮੂਵ ਕੰਪਨੀ ਦੇ ਨੇ, ਵਿਰਾਟ ਕੋਹਲੀ ਜਿਹੜਾ ਇਹਦਾ ਬ੍ਰਾਂਡ ਐਂਬੈਸਡਰ ਹੈ। ਇਹਦਾ ਤੁਸੀਂ ਆਨਲਾਈਨ ਇਹਦਾ ਪ੍ਰਾਈਸ ਚੈੱਕ ਕਰਨਾ ਵੀ। ਸਪੋਰਟਸ ਹੈੱਡਫੋਨ ਨੇ ਜਿਨ੍ਹਾਂ ਨੂੰ ਚਾਹੀਦੇ ਨੇ। ਆਹ ਆਪਣੇ ਕੋਲ ਦੋ ਸੌ ਰੁਪਏ ਤੋਂ ਟੋਰਚ ਸ਼ੁਰੂ ਹੋ ਜਾਏਗੀ ਛੋਟੀ, ਉਹ ਵੀ ਮੈਟਲ ਦੇ ਵਿੱਚ।
ਓਕੇ।
ਮੈਟਲ ਦੇ ਵਿੱਚ ਰਹੇਗੀ। ਅਸੀਂ ਪਾਈ ਸੀ ਜਿਨ੍ਹਾਂ ਦੀ ਇੱਕ ਕਿਲੋਮੀਟਰ, ਡੇਢ ਕਿਲੋਮੀਟਰ ਤੱਕ ਰੇਂਜ ਸੀ।
ਹਾਂਜੀ।
ਇਹ ਆਪਾਂ ਹੁਣ ਆਫਰ ਪ੍ਰਾਈਸ ਵਿੱਚ ਦੇਣ ਜਾ ਰਹੇ ਹਾਂ। ਛੇ ਮੰਥ ਦੀ ਵਾਰੰਟੀ ਰਹੇਗੀ। ਨਾਲ ਇਹਦੇ ਵਿੱਚ S O S light ਵੀ ਚੱਲਦੀ ਹੈ ਜੀ, ਸਾਈਡ ਵਾਲੀ ਬਲਿੰਕਿੰਗ ਲਾਈਟ ਵੀ ਦਿੱਤੀ। ਵਧੀਆ ਤੋਹਫਾ। ਇਹ ਐਡੀ ਕੋ ਹੈਵੀ ਟੋਰਚ ਹੈ ਜੀ ਇਹਦੀ ਇਹਦੀ ਪੰਜ ਕਿਲੋਮੀਟਰ ਤੱਕ ਰੇਂਜ ਜਾਂਦੀ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਲੁਧਿਆਣੇ field Ganj ਸੋਲਾਂ ਨੰਬਰ ਕੂਚੇ ਦੇ ਵਿੱਚ, ਬਾਬੇ ਨਾਨਕ ਦੀ ਹੱਟੀ ਤੇ। ਇਲੈਕਟ੍ਰੋਨਿਕ ਸਮਾਨ ਤੁਹਾਨੂੰ ਦਿਖਾਉਂਦੇ ਆ ਹੋਰ, ਤੇ ਬਾਈ ਦਾ ਰੇਟ ਵੀ ਵਧੀਆ ਹੁੰਦੇ ਆ, ਗਾਰੰਟੀ ਦੇ ਵਿੱਚ ਦਿੰਦਾ ਵਾ।
ਆਹ ਆਪਣੇ ਕੋਲ ਦੋ ਸੌ ਰੁਪਏ ਤੋਂ ਟੋਰਚ ਸ਼ੁਰੂ ਹੋ ਜਾਏਗੀ ਛੋਟੀ, ਉਹ ਵੀ ਮੈਟਲ ਦੇ ਵਿੱਚ।
ਓਕੇ।
ਮੈਟਲ ਦੇ ਵਿੱਚ ਰਹੇਗੀ। ਆਹ ਵੀ ਵੈਸੇ ਟੋਰਚ ਆਪਣੇ ਕੋਲ ਦੋ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ, ਛੋਟੀਆਂ ਟੋਰਚਾਂ ਮੈਟਲ ਵਾਲੀਆਂ।
ਜਿਹੜੇ ਦੋ ਸੌ ਵਾਲੀਆਂ, ਉਹ ਵੀ ਵਧੀਆ ਹੁੰਦੀਆਂ?
ਹਾਂਜੀ, ਉਹ ਦੋ ਸੌ ਵਾਲੀ ਵੀ ਬਹੁਤ ਵਧੀਆ ਟੋਰਚ ਹੈ ਆਪਣੇ ਕੋਲ, ਦੋ ਸੌ ਵਾਲੀ, ਸਾਢੇ ਪੰਜ ਸੌ ਵਾਲੀ, ਸਾਢੇ ਅੱਠ ਸੌ ਵਾਲੀ, ਉਹ ਵੀ ਦਿਖਾ ਦਿੰਦੇ।
ਦਿਖਾ ਦਿਓ ਮਾੜੀ ਜਿਹੀ।
ਛੇ ਐਮ ਜ਼ੈਡ ਦੀ ਅਸੀਂ ਪਾਈ ਸੀ ਜਿਨ੍ਹਾਂ ਦੀ ਇੱਕ ਕਿਲੋਮੀਟਰ, ਡੇਢ ਕਿਲੋਮੀਟਰ ਤੱਕ ਰੇਂਜ ਸੀ।
ਹਾਂਜੀ।
ਇਹ ਆਪਾਂ ਹੁਣ ਆਫਰ ਪ੍ਰਾਈਸ ਵਿੱਚ ਦੇਣ ਜਾ ਰਹੇ ਹਾਂ ਸਾਢੇ ਛੇ ਸੌ ਰੁਪਏ। ਹੋਲੀ ਕਰਕੇ ਅਸੀਂ ਪ੍ਰਾਈਸ ਰੱਖਿਆ। ਛੇ ਮੰਥ ਦੀ ਵਾਰੰਟੀ ਰਹੇਗੀ। ਨਾਲ ਇਹਦੇ ਵਿੱਚ S O S light ਵੀ ਚੱਲਦੀ ਹੈ ਜੀ, ਸਾਈਡ ਵਾਲੀ ਬਲਿੰਕਿੰਗ ਲਾਈਟ ਵੀ ਦਿੱਤੀ ਹੋਈ ਹੈ।
ਓਕੇ ਵੀਰੇ।
ਇੱਕ ਇਹਦੇ ਵਿੱਚ ਛੋਟੀ ਪਾਵਰ ਬੈਂਕ ਵਾਲੀ ਟੋਰਚ ਵੀ ਹੈਗੀ ਹੈ। ਆਹ ਦੇਖੋ, ਇਹ ਸਾਢੇ ਅੱਠ ਸੌ ਰੁਪਏ ਦੀ ਮਿਲੇਗੀ ਤੁਹਾਨੂੰ। ਇਹਦੇ ਵਿੱਚ ਵੀ S O S ਵਾਲੀ ਲਾਈਟ ਹੈ ਔਰ ਵੱਡੀ ਗੱਲ, ਇਹਦੇ ਵਿੱਚ ਪਾਵਰ ਬੈਂਕ ਵੀ ਦਿੱਤਾ ਹੋਇਆ ਜੀ।
ਓਕੇ ਵੀਰੇ।
ਇਹਦੀ ਵੀ ਅੱਗੋਂ ਦੀ ਟੋਰਚ ਚੱਲਦੀ ਹੈ, ਬਹੁਤ ਵਧੀਆ। ਇਹ ਅੱਧਾ ਕਿਲੋਮੀਟਰ ਤੱਕ ਰੇਂਜ ਹੈ ਜੀ ਇਹਦੀ, ਇਹ ਟੋਰਚ ਦੀ।
ਕਿੰਨੇ ਦੀ ਹੈ ਇਹ?
ਇਹ ਸਾਢੇ ਸੱਤ ਸੌ। ਇੱਕ ਇਹ ਲੈ ਕੇ ਆਏ ਆ ਭਾਜੀ, ਸਭ ਤੋਂ ਵਧੀਆ ਤੋਹਫਾ।
ਓਕੇ ਵੀਰੇ।
ਇਹ ਐਡੀ ਕੋ ਹੈਵੀ ਟੋਰਚ ਹੈ ਜੀ ਇਹਦੀ ਇਹਦੀ ਪੰਜ ਕਿਲੋਮੀਟਰ ਤੱਕ ਰੇਂਜ ਜਾਂਦੀ ਹੈ ਜੀ।
ਓਕੇ ਵੀਰੇ।
ਵਿੱਚ ਪਾਵਰ ਬੈਂਕ ਦਿੱਤਾ ਹੋਇਆ ਜੀ ਇਨਬਿਲਟ।
ਓਕੇ ਵੀਰੇ।
ਜਿਨ੍ਹਾਂ ਦਾ ਮੋਬਾਈਲ ਬੰਦ ਹੋ ਜਾਂਦਾ, ਇਹਦੇ ਵਿੱਚ ਵੀਹ ਹਜ਼ਾਰ M A H the power bank ਇਨ ਇਨਬਿਲਟ ਹੈ। ਤੁਹਾਡੇ ਫੋਨ ਦੀ ਬੈਟਰੀ ਲੋ ਹੁੰਦੀ ਏ, ਅਟੈਚ ਕਰੋ ਕੇਬਲ, ਅਟੈਚ ਕਰਕੇ ਨਾਲ ਤੁਸੀਂ ਇਹਦੇ ਤੋਂ ਕੰਮ ਲੈ ਸਕਦੇ ਹੋ। ਔਰ ਸਭ ਤੋਂ ਇਹਦਾ ਬੈਨੀਫਿਟ ਇਹ ਵੀ ਤੁਹਾਡੇ ਹਥੌੜੇ ਦੇ ਵੀ ਕੰਮ ਆਏਗੀ।
ਓਕੇ ਵੀਰੇ।
ਕਿਤੇ ਕੋਈ ਲੜਾਈ ਝਗੜਾ ਹੁੰਦਾ, ਇਹਨੂੰ ਹਥੌੜੇ ਵਾਸਤੇ ਵੀ ਯੂਜ਼ ਕਰ ਸਕਦੇ ਹੋ।
ਹੈ ਵੀ ਆ।
ਹਾਂਜੀ, ਸਭ ਤੋਂ ਹੈਵੀ ਕੁਆਲਿਟੀ ਇਹ?
ਕਿੰਨੇ ਦੀ ਹੈ
ਇਹ ਭਾਜੀ ਆਪਣੇ ਕੋਲ ਸੋਲਾਂ ਸੌ ਪੰਜਾਹ ਰੁਪਏ ਦੀ ਹੈ।
ਹਾਂਜੀ।
ਇੱਕ ਇਹ ਅਸੀਂ ਭਾਜੀ ਹੈੱਡਫੋਨ ਲੈ ਕੇ ਆਏ ਆ, ਓਰੀਜਨਲ ਮੂਵ ਕੰਪਨੀ ਦੇ ਨੇ, ਵਿਰਾਟ ਕੋਹਲੀ ਜਿਹੜਾ ਇਹਦਾ ਬ੍ਰਾਂਡ ਐਂਬੈਸਡਰ ਹੈ। ਇਹਦਾ ਤੁਸੀਂ ਆਨਲਾਈਨ ਇਹਦਾ ਪ੍ਰਾਈਸ ਚੈੱਕ ਕਰਨਾ ਵੀ। ਸਪੋਰਟਸ ਹੈੱਡਫੋਨ ਨੇ ਜਿਨ੍ਹਾਂ ਨੂੰ ਚਾਹੀਦੇ ਨੇ। ਵੈਸੇ ਆਪਣੇ ਕੋਲ ਢਾਈ ਸੌ ਰੁਪਏ ਤੋਂ ਸ਼ੁਰੂ ਹੋ ਜਾਣਗੇ। ਇਹ ਓਰੀਜਨਲ ਅਸੀਂ ਤੁਹਾਨੂੰ ਹੈੱਡਫੋਨ ਦਵਾਂਗੇ ਮੂਵ ਕੰਪਨੀ ਦਾ, ਵਿਰਾਟ ਕੋਹਲੀ ਇਹਦਾ ਬ੍ਰਾਂਡ ਐਂਬੈਸਡਰ ਹੈ। ਇਹ ਤੁਹਾਨੂੰ ਲੱਗੇਗਾ ਸਿਰਫ ਔਰ ਸਿਰਫ ਸਾਢੇ ਸੱਤ ਸੌ ਰੁਪਏ ਦੇ ਵਿੱਚ।
ਓਕੇ।
ਛੇ ਮੰਥ ਦੀ ਗਾਰੰਟੀ ਰਹੇਗੀ। ਉਸ ਤੋਂ ਬਾਅਦ ਆਪਣੇ ਕੋਲ ਆਹ ਕੰਪਨੀ ਆ ਜਾਏਗਾ। ਇਹ ਕੰਪਨੀ ਦਾ ਨਾਮ ਦੱਸਣ ਦੀ ਲੋੜ ਹੀ ਨਹੀਂ ਹੈਗੀ, ਕਿਉਂਕਿ ਇਹ ਐਡਾ ਕੁ ਵੱਡਾ ਬ੍ਰਾਂਡ ਹੈ ਜੀ। ਇਹ ਬ੍ਰਾਂਡ ਤੁਹਾਨੂੰ ਆਮ ਸ਼ੋਪ ਤੇ ਨਹੀਂ ਮਿਲੇਗਾ, ਕਿਉਂਕਿ ਐਡਾ ਸਾਊਂਡ ਕੁਆਲਿਟੀ ਇਹਦੀ ਬੜੀ ਜ਼ਬਰਦਸਤ ਹੈ। ਕੁਆਲਿਟੀ ਵਾਲੀ ਚੀਜ਼ ਹੈ, ਗਾਰੰਟੀ ਵਿੱਚ ਚੀਜ਼ ਹੈ। ਇਹਦਾ ਭਾਜੀ ਅੱਸੀ ਘੰਟੇ ਬੈਟਰੀ ਬੈਕਅਪ ਹੈ ਜੀ।
ਫੁੱਲ।
ਇੱਕ ਵਾਰੀ ਚਾਰਜਰ ਕਰ ਲਿਆ ਨਾ, ਅੱਸੀ ਘੰਟੇ ਇਹਦਾ ਬੈਟਰੀ ਬੈਕਅਪ ਰਹੇਗਾ।
ਹਾਂਜੀ।
ਵਾਇਰਲੈਸ ਹੈੱਡਫੋਨ ਨੇ, ਲੀਡ ਲਗਾ ਕੇ ਵੀ ਸੁਣ ਸਕਦੇ ਹੋ। ਸੌਫਟ ਕੁਸ਼ਨ ਲੱਗਿਆ ਹੋਇਆ ਜੀ।
ਓਕੇ ਵੀਰੇ।
ਬਹੁਤ ਵਧੀਆ ਕੁਆਲਿਟੀ ਵਾਲੀ ਚੀਜ਼ ਹੈ ਔਰ ਇਹਦੇ ਵਿੱਚ ਆਰ ਜੀ ਬੀ ਪਿੱਛੇ ਲਾਈਟ ਵੀ ਚੱਲਦੀ ਏ। ਇਹਦਾ ਇੱਕ ਵਾਰੀ ਜਿਹਨੇ ਸਾਊਂਡ ਸੁਣ ਲਿਆ ਨਾ, ਉਹ ਇਹਦਾ ਆਦੀ ਹੋ ਜਾਏਗਾ ਜੀ। ਐਡੀ ਕੋਈ ਜ਼ਬਰਦਸਤ ਆਪਣੇ ਕੋਲ ਹੈੱਡਫੋਨ ਮਿਲਣਗੇ ਜੀ।
ਓਕੇ ਵੀਰੇ।
ਹੋਰ ਬਾਕੀ ਆਪਣੇ ਕੋਲ ਆਈਟਮਾਂ ਕਾਫੀ ਆਈਟਮਾਂ ਨੇ, ਡਰੋਨ ਆਪਣੇ ਕੋਲ ਮਿਲ ਜਾਣਗੇ। ਤੁਸੀਂ ਤੇਜੀ ਭਾਜੀ ਤੇ ਜਾ ਕੇ ਪੇਜ ਤੇ ਤੁਸੀਂ ਵੀਡੀਓ ਵੇਖ ਸਕਦੇ ਹੋ। ਆਪਣੇ ਕੋਲ ਪੈਨ ਕੈਮਰਾ ਹੋ ਗਿਆ, ਕਲੋਕ ਕੈਮਰਾ ਹੋ ਗਿਆ, ਉਹ ਵੀ ਪਿੱਛੇ ਅਸੀਂ ਵੀਡੀਓ ਪਾਈ ਸੀ, ਉਹ ਵੀ ਬਹੁਤ ਵਧੀਆ ਵੀਡੀਓ ਤੁਹਾਡੀ ਚੱਲ ਗਈ। ਬਹੁਤ ਕਸਟਮਰਾਂ ਦੇ ਸਾਨੂੰ ਫੋਨ ਆਏ ਨੇ। ਇਸੇ ਤਰ੍ਹਾਂ ਤੁਸੀਂ ਕੰਟੈਕਟ ਕਰਨ ਲਈ, ਆਪਣੇ ਗਰੁੱਪ 'ਚ ਜੁੜਨ ਲਈ ਆਪਣਾ ਨੰਬਰ ਹੈਗਾ ਜੀ ਨੜਿਨਵੇਂ ਇੱਕ ਚੁਰੰਜਾ ਗਿਆਰਾਂ ਛੇ ਸੌ ਅਠਾਸੀ।
ਓਕੇ ਵੀਰੇ।
ਜਿਹੜਾ ਆਪਣਾ ਪੇਜ ਫੋਲੋ ਕਰਕੇ ਆਏਗਾ, ਉਹਨਾਂ ਨੂੰ ਅਸੀਂ ਸਪੈਸ਼ਲ ਡਿਸਕਾਊਂਟ ਦੇਵਾਂਗੇ ਜੀ।
ਓਕੇ। ਓਕੇ।